ਰੌਲਾ ਪਾਇਆ ਪ੍ਰਵਾਸੀਆਂ ਨੂੰ ਕੱਢੋ, ਪ੍ਰਵਾਸੀਆਂ ਨੂੰ ਕੱਢੋ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ, ਖੇਤੀ ਔਰ ਇੰਡਸਟਰੀ ਦੋਹਾਂ ਦਾ ਭੱਠਾ ਬੈਠ ਜਾਏਗਾ। ਇਹਦਾ ਮਤਲਬ ਪੰਜਾਬ ਦਾ ਭੱਠਾ ਬੈਠ ਜਾਏਗਾ। ਜਿਹੜੇ ਕੁਝ ਗਲਤ ਕਰਦੇ ਨੇ, ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ, ਇਹ ਤੁਹਾਡਾ ਹੱਕ ਬਣਦਾ ਹੈ। ਅਸੀਂ ਸਾਰੇ ਰਲ ਕੇ ਕਰੀਏ। ਹਾਂ, ਇਹ ਵੀ ਮੰਗ ਕਰੀਏ ਵੀ ਜਿੰਨੇ ਪ੍ਰਵਾਸੀ ਆਉਂਦੇ ਨੇ, ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਪਤਾ ਹੋਵੇ ਕਿੱਥੋਂ ਆਇਆ, ਕਿਹੋ ਜਿਹਾ ਬੰਦਾ ਹੈ। ਜੇ ਸਾਰੀ ਸਥਿਤੀ ਨੂੰ ਘੋਖੋਗੇ, ਤੁਹਾਡੇ ਕਿੰਨੇ ਬਾਹਰ ਬੈਠੇ ਨੇ, ਉਹਨਾਂ ਦਾ ਕੀ ਹੋਏਗਾ? ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਭੇਜੀ ਜਾਂਦੇ ਹੋ, ਉੱਥੇ ਪ੍ਰਵਾਸੀ ਨੇ। ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਅਮਰੀਕਾ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਇੰਗਲੈਂਡ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ। ਤਾਂ ਫਿਰ ਸਾਰਿਆਂ ਨੂੰ, ਪੰਜਾਬੀਆਂ ਨੂੰ, ਜਿਹੜੇ ਚੰਗੇ ਵੈਲ ਸੈਟਲਡ ਨੇ, ਉਹਨਾਂ ਨੂੰ ਉੱਥੋਂ ਉਖਾੜ ਦੇਣਾ ਅਸੀਂ? ਤੇ ਮੈਂ ਬੇਨਤੀ ਕਰਦਾ, ਥੋੜ੍ਹਾ ਜਿਹਾ ਸਿਆਣੇ ਬਣੋ। ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾਂ ਨਹੀਂ ਸਰਦਾ। ਖੇਤੀ ਸਾਡੀ ਰੁਲ ਜਾਏਗੀ, ਇੰਡਸਟਰੀ ਸਾਡੀ ਰੁਲ ਜਾਏਗੀ। ਸਾਡੇ ਕੋਲ ਹੈ ਕੀ? ਇੰਡਸਟਰੀ ਤੇ ਖੇਤੀ ਦੋ ਹੀ ਤਾਂ ਚੀਜ਼ਾਂ ਨੇ। ਤੇ ਜੇ ਇਹ ਵੀ ਰੋੜ੍ਹ ਦਿੱਤੀਆਂ ਆਪਣੇ ਆਪ, ਤਾਂ ਫਿਰ ਕੀ ਬਚੇਗਾ? ਮੇਰੀ ਬੇਨਤੀ ਹੈ, ਭਾਵੁਕ ਨਾ ਹੋ। ਅਸੀਂ ਮੰਗ ਕਰੀਏ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।